ਕਾਸ਼ ਹੋ ਗਿਆ ਜਦੋਂ ਪਹੁੰਚ ਗਏ ਵਡਿਆਈ ਉੱਠ ਲੱਗ ਪਈ ਚਤੌਰ ਗੜ ਦੀ ਰਾਣੀ ਦਾ ਸ਼ਕਰ ਆਉਂਦਾ ਜਿਹਦਾ ਨਾਂ ਸੀ ਰਾਣੀ ਚਾਲੀ ਉਹਨੂੰ ਪਤਾ ਲੱਗਾ ਕਿ ਕਾਸ਼ੀ ਦੇ ਵਿੱਚ ਇੱਕ ਬਾਬਾ ਰਵਿਦਾਸ ਹੈ ਬੜੀ ਜੱਜਾਕਾਰ ਹੈ ਉਹ ਬੜੀ ਜੱਜਾਕਾਰ ਹੈ ਹੀਰੇ ਨੂੰ ਕਿਨਾ ਲੁਕੋਵੇਗਾ ਚਮਕ ਪੈਦਾ ਹੋ ਜਾਂਦੀ ਹੈ ਪ੍ਰਗਟ ਹੋ ਜਾਂਦਾ ਹੈ ਕਾਚੇ ਲੁਕਿਆ ਰਹਿ ਸਕਦਾ ਹੈ ਹੀਰਾ ਨਹੀਂ ਲੁਕਿਆ ਰਹਿੰਦਾ ਕੰਡਾਲ ਕੋਇਆ ਜਾ ਸਕਦਾ ਹੈ ਗੁਲਾਬ ਦੀ ਖੁਸ਼ਬੂ ਨਹੀਂ ਧੱਕੀ ਜਾ ਸਕਦੀ ਈਰਖਾ ਸਾਰੇ ਕਾਸ਼ੀ ਦੇ ਬ੍ਰਾਹਮਣ ਤੇ ਵਰਤ ਕਰਦੇ ਨੇ ਨਾ ਮੰਦਰ ਚ ਬਣ ਦਿੰਦੇ ਨੇ ਨਾ ਸਾਧੂਆਂ ਸੰਤਾਂ ਦੀ ਸਭਾ ਚ ਬਹਿਣ ਦਿੰਦੇ ਨੇ ਵੀ ਤੇਰੀ ਜਾਤ ਨਹੀਂ ਵੀ ਹੈ ਯਾਦ ਰੱਖਿਓ ਪਰਮਾਤਮਾ ਦਾ ਰੁਤਬਾ ਹੈ ਸ਼ਾਇਰ ਮਿੱਟੀ ਵਿੱਚ ਰੁਲਦੇ ਕਿਣਕਿਆਂ ਨੂੰ ਵੀ ਪਹਾੜ ਬਣਾ ਦਿੰਦਾ ਹੈ ਤੇ ਜਿਹੜੇ ਪਹਾੜ ਵਰਗੇ ਉਹਦੇ ਅਗੇ ਨਾ ਝੁਕਣ ਉਹਨਾਂ ਨੂੰ ਮਿੱਟੀ ਚ ਮਿਲਾ ਦਿੰਦਾ ਹੈ ਹੁਣ ਕਾਸ਼ੀ ਵਿੱਚ ਸਮਕਾਲੀ ਕਿੰਨੇ ਬ੍ਰਾਹਮਣ ਵਿਦਵਾਨ ਪੁਰਸ਼ ਹੋਏ ਨੇ ਅੱਜ ਕਿਸੇ ਦਾ ਨਾਂ ਨਾ ਤੁਹਾਨੂੰ ਪਤਾ ਨਾ ਮੈਨੂੰ ਪਤਾ ਹੈ ਤੇ ਜਿਹਨੂੰ ਧੱਕ ਕੇ ਰੱਖਿਆ ਉਹ ਤਿੰਨਾਂ ਗੁੰਨਿਆਂ ਵਿੱਚ ਅਸੀਂ ਉਹਦਾ ਨਾਂ ਲੈ ਰਹਿਆ ਜੀ ਭਗਤ ਰਵਿਦਾਸ ਭਗਤ ਰਵਿਦਾਸ ਉਹਨਾਂ ਨੂੰ ਚਿਤੈ ਕੋਈ ਨਹੀਂ ਕਰਦਾ ਹੋਰ ਪੁੱਛਦਾ ਜਾਂਦਾ ਕਰुणा ਦਾ ਜੋਰ ਸੀ ਉਸ ਸਮੇਂ ਮੰਦਰ ਚ ਨਹੀਂ ਜਾਣ ਦਿੰਦੇ ਠੀਕ ਹੈ ਕਈ ਦੇਵਤੇ ਹਰ ਜਗ੍ਹਾ ਅਭੇਦ ਹੈ ਨਾ ਬਣਦੇ ਉਹ ਮੰਦਰਾਂ ਵਿੱਚ ਇੱਥੇ ਬਹਿ ਕੇ ਜਪਨ ਵਾਲੀ ਨਦੀ 'ਚ ਇਸ਼ਨਾਨ ਨਹੀਂ ਕਰ ਦਿੰਦੇ ਗੰਗਾ ਵਿੱਚ ਕਹਿੰਦੇ ਜਿੱਥੇ ਕਿ ਤੂੰ ਨਾਉਣਾ ਪਾਣੀ ਮੈਲਾ ਹੋ ਜਾਂਦਾ ਹੈ ਅਜੇ ਕਿ ਨਦੀ ਕਾਸ਼ੀ ਤੋਂ ਹਰ ਦੁਆਰ ਤੋਂ ਕਿਤੇ ਵੀ ਚਲੇ ਜਾਓ ਤੀਰ ਦੇ ਨਦੀ ਵਗ ਰਹੀ ਹੈ ਪਾਣੀ ਗਾਂ ਜਾ ਰਿਹਾ ਕਹਿੰਦੇ ਪਾਣੀ ਪਿੱਟਿਆ ਜਾਂਦਾ ਹੈ ਤੇ ਜੇ ਇਸ਼ਨਾਨ ਕਰਨਾ ਹੈ ਤੇ ਉੱਚੀ ਜਗ੍ਹਾ ਪਹਾੜ ਤੋਂ ਉਤਰਦੀ ਨਦੀ ਹੈ ਉੱਥੇ ਬ੍ਰਾਹਮਣ ਕਹਿੰਦੇ ਅਸੀਂ ਕਰਾਂਗੇ ਤੇ ਤੂੰ ਨੀਵੇਂ ਸਾਤੇ ਕਰ ਜਿੱਥੇ ਅੱਗੇ ਕੋਈ ਨੌਦਾ ਨਹੀਂ ਹੈ ਇਹਨਾਂ ਬਿਦਕਰਾ ਇੰਨਾ ਨੀਵਾਂ ਕਰ ਦਿੱਤਾ ਗਿਆ ਵਰਣ ਵੰਡ ਦੇ ਵਿੱਚ ਤੇ ਬਾਦਸ਼ਾਹ ਨੇ ਸੰਗਲ ਤੋੜੇ ਨੇ ਵਰਣ ਵੰਡ ਦੇ ਹੁਣ ਆ ਪੰਗਤ ਲੱਗੀ ਹੋਵੇ ਵੀ ਲੱਗਰਦੀ ਏ ਛੇ ਸੰਗਤ ਵਿੱਚ ਬੈਠੇ ਉਹ ਪੁੱਛਦਾ ਤੇਰੀ ਜਾਤ ਕੀ ਹੈ ਜਿੰਨੀ ਜਗਾ ਚੌਕੜੇ ਲਈ ਬ੍ਰਾਹਮਣ ਨੂੰ ਚਾਹੀਦੀ ਐ ਛਤਰੀ ਬਹਿ ਜਾਵੇ ਇਹਨਾਂ ਅਨਸਾਰ ਕੋਈ ਸ਼ੂਦਰ ਐ ਵੈਸ਼ ਐ ਗੁਰੂ ਦੇ ਘਰ ਵਿੱਚ ਸਭ ਲਈ ਜਗਾ ਹੈ ਪਰ ਹੋਰ ਕੋਈ ਅਸ਼ਾ ਕਰਨੀ ਸੀ ਹੋਰ ਕੋਈ ਐਸਾ ਕਰਨੀ ਸੀ ਜਿੱਥੇ ਹਰ ਇੱਕ ਨੂੰ ਜਗਾ ਮਿਲਦੀ ਹੋਵੇ ਗੁਰੂ ਮਹਾਰਾਜ ਦੀ ਐਸੀ ਬਣਾਈ ਸਿੱਖ ਜਗਤ ਅੰਦਰ ਮਰਿਆਦਾ ਸੀ ਖੈਰ માતા ਕੋ ਬੀਬੀ ਹੋ ਰਾਣੀ ਚਾਲੀ ਉਹਨੂੰ ਪਤਾ ਲੱਗਾ ਹੈ ਵੀ ਕਾਸ਼ੀ ਦੇ ਵਿੱਚ ਇੱਕ ਸੰਤ ਹੈ ਖੁਦਾ ਵਿੱਚ ਪ੍ਰਭੂ ਵਿੱਚ ਵਾਹਿਗੁਰੂ ਵਿੱਚ ਭੇਦ ਹੋਇਆ ਹੈ ਤੇ ਜੀਵਨ ਨੂੰ ਸਫਲਿਆ ਕਰੀਏ ਉਹਦੀ ਸੰਗਤ ਕਰੀਏ ਕਿਉਂਕਿ ਮਹਾਪੁਰਸ਼ਾਂ ਦੀ ਸੰਗਤ ਡੁੱਬਦਿਆਂ ਨੂੰ ਵੀ ਲੈ ਜਾਂਦੀ ਹੈ ਬਾਹਰ ਲੈ ਜਾਂਦੀ ਹੈ ਉਹਨੇ ਰਾਜਾ ਨੂੰ ਆਖਿਆ ਵੀ ਮੈਂ ਤੀਰਥ ਯਾਤਰਾ ਤੇ ਜਾਣਾ ਹੈ ਆਪਣੇ ਸਰਦੇ ਸਾਈ ਨੂੰ ਕਹਿੰਦੀ ਤੀਰਥ ਯਾਤਰਾ ਤੇ ਮੈਂ ਕਾਸ਼ੀ ਜਾਣਾ ਹੈ ਉਹ ਨਾਲ ਸਬਾਈ ਤੇ ਜਾਣ ਗਈ ਕਾਸ਼ੀ ਚਲੇ ਗਏ ਤੇ ਜਦੋਂ ਕਾਸ਼ੀ ਚਲੇ ਗਏ ਤਾਂ ਪਛਾਉਂਦਿਆਂ ਭਗਤ ਰਵਿਦਾਸ ਜੀ ਦੇ ਬਾਰੇ ਪਤਾ ਲੱਗ ਗਿਆ ਵੀ ਕਿੱਥੇ ਰਹਿੰਦੇ ਨੇ ਰਵਿਦਾਸ ਜੀ ਸਾਹਮਣੇ ਤੁੰਗੇ ਕਿਸੇ ਪਗੰਮੀ ਰਾਸ ਵਿੱਚ ਪ੍ਰਭੂ ਦੇ ਗੁਣ ਗਾ ਰਹੇ ਸ਼ਣ ਤੇ ਚਾਲੀ ਕਿੱਛੇ ਜਾ ਕੇ ਖੜੂ ਗਈ ਹੈ ਹਜੇ ਕੋਈ ਬਤੇ ਬਤੂਈ ਨਹੀਂ ਕੀਤੀ ਕੁਆਇਆ ਨਹੀਂ ਆ ਪਿਛੇ ਖਲੋ ਗਈ ਹੈ। ਉਹਕੇ ਵੇਖਣਾ ਵੀ ਹੁੰਦਾ ਨਾ ਪਤਾ ਤੇ ਲੱਗੇ ਵੀ ਇਹਦੀ ਅਵਸਥਾ ਕੀ ਹੈ ਪਹੁੰਚਿਆ ਕਿਥੇ ਹੈ। ਹਰ ਰਵਿਦਾਸ ਜੀ ਇੱਕ ਬਚਨ ਪੜ ਰਹੇ ਸਨ ਜੋ ਤੂੰ ਮਗੇਰੇ ਵਰ ਔ ਹਮ ਬੋਰਾ ਜੋ ਤੂੰ ਚੰਦ ਤੋ ਹਮ ਭਏ ਹੈ ਚਪੂਰਾ। ਮਾਧਵੇ ਤੂੰ ਮਨ ਤੋਰੋ ਤੋ ਹਮ ਨਹੀਂ ਤੋਰਾ ਹੈ। ਭਾਈ ਤੇ ਰਵਿਦਾਸ ਜੀ ਪੜ ਰਹੇ ਨੇ ਉੱਥੇ। ਚਾਉ ਤਮ ਗਰੇਵਰ ਤਉ ਹਮ ਮੂਰਾ ਔਰ ਇਹਨੇ ਵੀ ਉਥੇ ਬੜੀ ਭੀੜ ਹੈ ਵਿਖਾਵੇ ਲਈ ਪੜ ਰਏ ਨੇ ਆਪਦੇ ਗਮੀ ਰਸ ਵਿੱਚ ਵਿਖਾਵੇ ਤੇ ਬੜੇ ਬਚਨ ਨਿਕਲਦੇ ਨੇ ਮੂੰਹ ਚੋਂ ਸਾਡੇ ਆਵੇਂ ਸਾਰੀ ਦਿਹਾੜੀ ਪਾਣੀ ਨਾ ਪੜੀ ਹੋਵੇ ਨਾ ਕੋਈ ਅੰਮ੍ਰਿਤ ਵੇਲਾ ਨਾ ਕੋਈ ਸੰਧਿਆ ਵੇਲਾ ਨਾ ਕੋਈ ਨਿਤਨੇਮ ਚਾਰਕ ਬੰਦੇ ਬੈਠੇ ਉਹਦੇ ਮੂੰਹ ਜਿਆ ਲਾਈ ਜਾਣਗੇ ਕਈ ਵੀ ਇਹ ਚੱਲ ਰਿਹਾ ਹੈ ਪਤਾ ਲੱਗਦਾ ਸਾਰਿਆਂ ਨੂੰ ਵੀ ਵੈਗਰੂ ਵੈਗਰੂ ਕਰਦਾ ਹੋਣਾ ਹੈ ਔਰ ਕਾਵੇ ਲਈ ਬੜਾ ਕੁਝ ਹੁੰਦਾ ਹੈ ਔਰ ਇਹ ਨਹੀਂ ਕਿ ਸਾਰੇ ਹੀ ਵਿਖਾਵਾ ਕਰਦੇ ਨੇ ਕੋ ਮੇਰੇ ਵਰਗੇ ਵੀ ਹੁੰਦੇ ਬੱਲੇ ਬੱਲੇ ਕਰਾਉਣ ਨੂੰ ਵੀ ਕਰ ਲੈਂਦੇ ਤੇ ਕਈ ਤੇ ਵਾਕਿਆ ਹੀ ਜੁੜੇ ਨੇ ਕਿਤੇ ਵੀ ਹੋਣ ਉਹ ਗੁਰਨਾਨਕ ਦੀ ਯਾਦ ਵਿੱਚ ਜੁੜੇ ਹੋਏ ਨੇ ਜਾ ਤੂੰ ਗਰੇ ਵਰ ਤਾਉ ਹਮ ਮੂਰਾ ਜਿਵੇਂ ਜਿਵੇਂ ਗਰੇ ਵਰ ਪਹਾੜ ਵਲ ਵੇਖ ਕੇ ਸੋਹਣੇ ਪਹਾੜ ਵਲ ਵੇਖ ਕੇ ਮੋਰ ਪਹਿਲਾ ਪਉਂਦਾ ਹੈ ਕਹਿੰਦੇ ਮੇਰੇ ਪ੍ਰਭੂ ਜੇ ਤੂੰ ਪਹਾੜ ਹੈ ਤੇ ਮੈਂ ਫਿਰ ਮੂਰਾ ਸੰਬੰਧ ਦੱਸ ਰਹੇ ਨੇ ਆਪਣਾ ਪਰਬੂਲੇ ਦਾ ਆਪਣੇ ਰਸ ਵਿੱਚ ਜਉ ਤੂੰ ਲੰਗਰੇ ਪਰ ਤਉ ਹਮ ਮੋਰਾ ਜਉ ਤੂੰ ਚਲ ਤਉ ਹਮ ਭਏ ਹੈ ਚਕੂਰਾ ਤੂੰ ਚੰਦ ਦੇ ਮੱਤੇ ਹੀ ਕੈਂਦੇ ਚਕੂਰਾ ਚਕੂਰ ਦਾ ਚੰਦ ਨਾਲ ਬਹੁਤ بڑا ਹੈ ਜਿਹੜੇ ਸ਼ਿਕਾਰੀ ਚਕੂਰ ਨੂੰ ਫੜਦੇ ਨੇ ਨਾ ਉਹਨਾਂ ਨੂੰ ਇਸ ਗੱਲ ਦੀ ਸਮਝ ਹੈ ਵੀ ਜਦੋਂ ਚੰਦ ਚੜਦਾ ਹੈ ਨਾ ਓੜਾ ਪੰਛੀ ਹੈ ਚਕੂਰ ਤੂੰ ਅਬਾਸ ਤੇ ਖਲੋ ਜਦ ਤੈ ਚੰਦ ਵੱਲ ਵੀ ਖੀ ਜਾਂਦਾ ਹੈ। ਔਰ ਐਸੀ ਨਿਗਾਹ ਚੰਦ ਤੇ ਟਿਕਾਈ ਹੈ ਵੀ ਕਿੱਥੋਂ ਚੰਦ ਚੜਿਆ ਤੇ ਕਿਥੇ ਚਲੇ ਆ ਗਿਆ। ਕਿਉਂਕਿ ਮजूद ਤੇ ਲੇੜੇ ਥੱਲੇੋਂ ਸ਼ੁਰੂ ਹੋਇਆ ਤਾਂ ਜਾ ਰਿਹਾ ਹੈ। ਉਹ ਜਿਵੇਂ ਜਿਵੇਂ ਚੰਦ ਤਰਤੀ ਦੇ ਵਜੂਦ ਤੋਂ ਉੱਚਾ ਮਹਿਸੂਸ ਹੁੰਦਾ ਹੈ ਉਹ ਆਪਣੀ ਧੌਣ ਨੂੰ ਉਸੇ ਤਰ੍ਹਾਂ ਤਾਂ ਨੂੰ ਲੈ ਜਾਂਦਾ ਹੈ। ਪੈਰ ਥੱਕੇ ਹੋਏ ਇੰਨਾ ਝੜ ਗਿਆ ਹੈ ਠਕਣ ਦੇ ਵਿੱਚ। ਉਹ ਜਦੋਂ ਚੰਦ ਹੈ ਸ਼ਰਤੇ ਚਲੇ ਜਾਂਦਾ ਹੈ। ਹੁਣ ਜਦੋਂ ਸਿਰ ਐਨ ਸ਼ਰੀ ਉੱਤੇ ਲੈ ਗਈ ਚਕੋਰ ਤੇ ਪਿੱਛੇ ਨੂੰ ਡਿੱਗਣਾ ਹੀ ਹੋਵੇਗਾ ਉਹ ਸ਼کاری ਬੜੇ ਸ਼ੈਤਾਨ ਨੇ ਉਹ ਕੀ ਕਰਦੇ ਨੇ ਵੀ ਜਦੋਂ ਚੰਦ ਸਿਲਤੇ ਆਉਂਦਾ ਹੈ ਉਹਦੇ ਸਾਹਮਣੇ ਇੱਕ ਕੋਲਾ ਤੁਖਾ ਕੇ ਨਾ ਐ ਜਿਹੜਾ ਮਹਿਸੂਸ ਹੋਵੇ ਚੰਦ ਵਰਗਾ ਬਲਦਾ ਹੋਇਆ ਕੋਲਾ ਬਲਦੀ ਹੋਈ ਲੱਕੜ ਉਹ ਚਕੋਰ ਦੇ ਸਾਹਮਣੇ ਕਰਕੇ ਐ ਸਿਰ ਤੇ ਲੈ ਜਾਂਦੇ ਨੇ ਤੇ ਜਦੋਂ ਪਿੱਛੇ ਨੂੰ ਸੁੱਟਦੇ ਨੇ ਚਕੋਰ ਭਾ ਕੇ ਪਛਾੜ ਨਿਕ ਪੈਂਦਾ ਤੇ ਕੋਲੇ ਨੂੰ ਚੱਦ ਸਮਝ ਕੇ ਦੌੜ ਕੇ ਮੂੰਹ ਚ ਕਾਉਣ ਲੱਗਦਾ ਹੈ ਜੁਬਾਨ ਸੜ ਜਾਂਦੀ ਹੈ बेहੋਸ਼ੀ ਦੇ ਆਲਮ ਚ ਚਲਿਆ ਜਾਂਦਾ ਹੈ ਐਸਾ ਮੂਹ ਹੈ ਚੱਦ ਦੇ ਨਾਲ ਵੀ ਜਾਨ ਗਵਾਉਣੀ ਪੈ ਜਾਵੇ ਕਿਸੇ ਦਾ ਸ਼ਿਕਾਰ ਬਣ ਲਈ ਤਿਆਰ ਹੈ ਫਤੰਗਾ ਦੀਵੇ ਵਿੱਚ ਬਨ ਲਈ ਤਿਆਰ ਹੈ ਪਰ ਸਾਸ ਨਹੀਂ ਛੱਡਦਾ ਹੈ ਜਿੱਦਾਂ ਚੰਦ ਆਪਾ ਵਰਨ ਲਈ ਤਿਆਰ ਹੈ ਆਖਣ ਲੱਗੇ ਚਕੋਰ ਵੱਲ ਤੱਕੇ ਉਹ ਕਿਤੇ ਚੰਦ ਤੋਂ ਚਕੂਰ ਤੇ ਚਕੂਰ ਤੋਂ ਚੰਦ ਕਿਉਂ ਲੱਗਦਾ ਏ ਆਪਾਂ ਵਾਰ ਦੇਣਗੇ ਤੇਰੇ ਨਾਲ ਮੇਰਾ ਐਸਾ ਹੋਇਆ ਜੈ ਸੱਚਕੂਰ ਦਾ ਚਤ ਦੇ ਨਾਲ ਜਉ ਤੂੰ ਗਿਰਵਰ ਤਉ ਹਮ ਮੋਰਾ ਜਉ ਤੂੰ ਚੰਦ ਤਉ ਹਮ ਪਏ ਹੈ ਛਕੂਰਾ ਮਾਧਵੇ ਤੁਮਨ ਤੂ ਰਹੋ ਇਥੇ ਪਦ ਸ਼ੇਧਾ ਤੁਮਨ ਨਾ ਤੂ ਰਹੋ ਨਹੀਂ ਕਹਿਣਾ ਨੰਨਾ ਵਖਰਾ ਹੈ ਤੁਮ ਬਖਰਾ ਹੈ ਇਥੇ ਕਹੀ ਪੜਦੇ ਮਾਧਵੇ ਤੁਮ ਨਾ ਤੂ ਰਹੋ ਤੋ ਹਮ ਨਹੀਂ ਤੂ ਰਹੇ ਰੱਬ ਨਾਲ ਸ਼ਰਤ ਨਹੀਂ ਕੋਈ ਲਾ ਸਕਦਾ ਰੱਬ ਤੇ ਬਹੁਤ ਵੱਡਾ ਹੈ ਤੇ ਜੇ ਰੱਬ ਨਾ ਝੜ ਬੈਸੀ ਚੱਲ ਪਈ ਤਾਂ ਫਿਰ ਭਗਤ ਨਹੀਂ ਬਣਿਆ ਜਾਵੇ ਗਰ ਰਵਿਦਾਸ ਜੀ ਕੋਲ ਰੱਬ ਦੇ ਅਗੇ ਤੇ ਝੁਕਣਾ ਪੈਂਦਾ ਭਾਵੇਂ ਕੋਈ ਵੀ ਹੋਵੇ ਜਿੱਥੇ ਭਗਤ ਰਵਿਦਾਸ ਜੀ ਕਹਿੰਦੇ ਨੇ ਤੁਮਨ ਤੋ ਰਹੋ ਤੋ ਹਮ ਨਹੀਂ ਤੋ ਰਹੇ ਤੂੰ ਤੋੜਨੀ ਹੈ ਤੇ ਤੋੜ ਲਾ ਪਰ ਤੇਰੇ ਨਾਲੋਂ ਟੁੱਟਿਆ ਸਾਡਾ ਗੁਜ਼ਾਰਾ ਤਾਂ ਹੀ ਹੈ ਤੇ ਜੇ ਇਥੇ ਇਦਾਂ ਪੜੋ ਮਾਧਵੇ ਤੁਮਨਾ ਤੋ ਰਹੋ ਤੋ ਹਮ ਨਹੀਂ ਤੋ ਰਮ ਜੇ ਤੂੰ ਸਾਡੇ ਨਾਲ ਰੱਖੇਗਾ ਸੀ ਮੇ ਰੱਖਾਂਗੇ ਤੇ ਤੂੰ ਤੋੜੇਗਾ ਤੇ ਅਸੀਂ ਵੀ ਤੋੜ ਲਾਂਗੇ ਰੱਬ ਨਾਲ ਇਹ ਸ਼ਰਤਾਂ ਨਹੀਂ ਲੱਗਦੀ ਤੁਮਨ ਤੋਰਾ ਹੋ ਤੋ ਹਮ ਨਹੀਂ ਤੋਰਾਏ ਤੁਮਨ ਮਾਦਵੇ ਤੁਮਨ ਤੋਰਾ ਤੂੰ ਤੋੜਦਾ ਤੋੜਦੀ ਹੈ ਤੇ ਤੂੰ ਸਾੜ ਤੋੜ ਵੀ ਕਰ ਚੰਨ ਨੂੰ ਕਿੰਦੀ ਇੱਕ ਪ੍ਰਵਾਹ ਲੱਗਦੀ ਐ ਚਕੋਰ ਦੀ ਪ੍ਰਵਾਹ ਤੇ ਚਕੋਰ ਦੀ ਗੁਜਰਾਤ ਤੇ ਚਕੋਰਦਾ ਨਹੀਂ ਹੋ ਰਿਹਾ ਹਾਂਦਵੇ ਤੁਮਨ ਤੋਰਾ ਹੋ ਤੋ ਹਮ ਨਹੀਂ ਤੋਰਾਏ ਤੁਮਸਿਓ ਤੋੜ ਜੇ ਤੇ ਤੂੰ ਤੋੜਨ ਦਾ ਯਤਨ ਕਰ ਵੀ ਲਈਏ ਜੇ ਤੇਰੇ ਕੋਲੋਂ ਟੁੱਟ ਵੀ ਜਾਈਏ ਤੁਮਸਿਓ ਤੋੜ ਕਮਨ ਸਿਓ ਮਜੂਰ ਹੈ ਦਸ ਕਿਤੇ ਜਾਈਏ ਤਸੇ ਕਿਹਦੇ ਨਾਲ ਜੁੜੀ ਇਹ ਤੇਰੇ ਤੋਂ ਅਲੱਦਾ ਸਾਨੂੰ ਕੋਈ ਦਿਖਦਾ ਹੀ ਨਹੀਂ ਹੈ ਤੇਰੇ ਤੋਂ ਅਲੱਦਾ ਗੱਲ ਨਾਲ ਲਾਉਣ ਵਾਲਾ ਹੀ ਕੋਈ ਨਹੀਂ ਹੈ ਬ੍ਰਾਹਮਣ ਤੇ ਧੱਕੇ ਮਾਰ ਮਾਰ ਕੱਢ ਦਿੰਦੇ ਨੇ ਇੱਕ ਤੂੰ ਹੀ ਹੈ ਸਾਡਾ ਆਸਰਾ ਜੋ ਤੂੰ ਦੀਵਰਾ ਤਉ ਹਮ ਬਦੀ ਦੀਵੇ ਤੋਂ ਬਿਨਾ ਬੱਤੀ ਕਿਸੇ ਕੰਮ ਨਹੀਂ ਤੇ ਬੱਤੀ ਤੋਂ ਬਿਨਾ ਦੀਵਾ ਕਿਸੇ ਕੰਮ ਨਹੀਂ ਜੋ ਤਮ ਦੀਵਰਾ ਪ੍ਰਭੂ ਤੂੰ ਮੇਰਾ ਦੀਵਾ ਹੈ ਤੇ ਮੈਂ ਕਹਿੰਦੇ ਤੇਰੀ ਬੱਤੀ ਹਾਂ ਜੋ ਤਮ ਦੀਵਰਾ ਇਹ ਸੁਣ ਰਹੀ ਆ ਬੀਬੀ ਚੱਲੀ ਪਿੱਛੇ ਖਲੋਦੀ ਜੀ ਰਬਦਾਸ ਜੀ ਕਿਹੜੀਆਂ ਉਡਾਰੀਆਂ ਤੇ ਪਹੁੰਚੇ ਜੀ ਨੇ ਆਖਣ ਲੱਗੇ ਚਾਉ ਤੂੰ ਦੀਵਰਾ ਤਉ ਹਮ ਬਾਤੀ ਚਾਉ ਤੂੰ ਤੀਰਥ ਤਉ ਹਮ ਜਾਤੀ ਜੇ ਤੂੰ ਦੀਵਾ ਹੈ ਤੇ ਅਸੀਂ ਬੱਤੀ ਹਾਂ ਜੇ ਤੂੰ ਤੀਰਥ ਹੈ ਤੇ ਅਸੀਂ ਯਾਤਰੀ ਹਾਂ ਜੇ ਤੀਰਥਾਂ ਤੇ ਯਾਤਰੀ ਹੋਗੇ ਨਾ ਤੀਰਥ ਕਿਸ ਦਾ ਤੇ ਜੇ ਤੀਰਥ ਘੁੰਮਣਾਂ ਦੇ ਯਾਤਰੀਆਂ ਕੀ ਕਰਨਾ ਹੈ ਉੱਤਮ ਉਦਾਹਰਨਾ ਚੁਣ ਚੁਣ ਕੇ ਭਗਤ ਅਰਦਾਸ ਨੇ ਕੱਡੀਆਂ ਨੇ ਅਛਾ ਇਹ ਪੜ ਕੇ ਲੱਗਦਾ ਇਹ ਕਦੇ ਸਕੂਲ ਨਹੀਂ ਗਏ ਹੋਣਗੇ ਐਸੇ ਐਸੇ ਬੱਚਾ ਇੱਜਾ ਅੱਜਕੱਲ ਬੜੇ ਪ੍ਰੋਫੈਸ਼ਨਰ ਬਣੇ ਫਿਰਦੇ ਨੇ ਹਾਂ ਜਿੰਨਾਂ ਕੋਲ ਤੇ ਵਾਕਿਆ ਹੀ ਵਿਦਿਆ ਹੈ ਜਿੰਨਾਂ ਕੋਲ ਤੇ ਵਾਕਿਆ ਹੀ ਵਿਦਿਆ ਹੈ ਦੁਨਿਆਵੀ ਉਹ ਤੇ ਪ੍ਰੋਫੈਸਰ ਆ ਤੇ ਜਿਹੜਾ ਅੱਖ ਪੜਿਆ ਹੀ ਦਿਖਾ ਲਵੇ ਤੇ ਉਹਦਾ ਰਾਜਣ ਕੌਣ ਕਰੇ ਬਾਕੀ ਤੇਰੀ ਦੁਨਿਆਵੀ ਵਿਦਿਆ ਤੈਨੂੰ ਮੁਬਾਰਕ ਹੈ ਪੜਨਾ ਹੈ ਬੱਚਿਆਂ ਨੂੰ ਪੜਾਉਣਾ ਚਾਹੀਦਾ ਹੈ ਪਰ ਅਧਿਆਤਮਿਕ ਵਿਦਿਆ ਦਾ ਇੱਕ ਇੱਕ ਵੱਖਰਾ ਮਿਸ਼ਾਲ ਹੈ ਇਹチェ ਪ੍ਰੋਫੈਸਰियां ਫੇਲ ਨੇ ਜਿੱਥੇ ਰਵਿਦਾਸ ਜੀ ਦੀ ਉਡਾਰੀ ਹੈ ਉਹਨਾਂ ਕੋਲ ਕੋਈ ਡਿਗਰੀ ਨਹੀਂ ਹੈ ਉਹਨਾਂ ਕੋਲ ਕੋਈ ਪ੍ਰੇਮ ਦੀ ਡਿਗਰੀ ਹੈ ਜਿਹੜਾ ਪ੍ਰਭੂ ਨਾਲ ਪਾਇਆ ਹੋਇਆ ਹੈ ਪ੍ਰਭੂ ਡਿਗਰੀਆਂ ਨਾਲ ਨਹੀਂ ਰੇਜਦਾ ਪੜਿਆ ਨਾ ਪੜਿਆ ਪਰਮਗਤ ਪਾਵੇ ਤੂੰ ਪੜਿਆ ਹੈ ਅਨਪੜ ਹੈ ਤੈਨੂੰ ਪਰਮਗਤ ਮਿਲ ਸਕਦੀ ਹੈ ਕਿਵੇਂ ਕਿਵੇਂ ਪਰਮਗਤ ਮਿਲ ਸਕਦੀ ਹੈ ਤੂੰ ਪੜਿਆ ਹੈ ਜਾਂ ਨਹੀਂ ਪੜਿਆ ਖੇਡ ਕਿਹੜੀ ਚੱਲਦੀ ਹੈ ਖੁਦਾ ਕਿੰਨਾਂ ਨੂੰ ਵਾਹਿਗੁਰੂ ਕਿੰਨਾਂ ਨੂੰ ਮਿਲਦਾ ਹੈ ਮੈਂ ਦੇ ਨੇ ਜਨ ਪ੍ਰੇਮਕ ਯੋਗ ਤੇ ਨਹੀਂ ਪ੍ਰਭ ਆਇਓ ਇੱਥੇ ਪ੍ਰੇਮ ਦੀ ਖੇਡ ਚੱਲਦੀ ਹੈ ਪੜਾਈ ਬੜੀ ਹੈ ਮੁਬਾਰਕ ਹੈ ਦੁਨੀਆ ਵਿੱਚ ਪੜਾਈ ਨੂੰ ਪਰ ਤੋਂ ਪਰ ਅਧਿਆਤਮਕ ਦੁਨੀਆ ਵਿੱਚ ਰੰਦੇ ਵਿੱਚ ਇਹ ਪੜਾਈ ਬੋਧੀ ਕੰਮ ਨਹੀਂ ਹੈ ਇੱਥੇ 15 ਪਗਟਾ ਵੇਖ ਲਓ ਕਿਹੜਾ ਪੜਿਆ ਹੋਣਾ ਚਾਹੁੰਦਾ ਬਲੋ ਤੇਰੇ ਫੜਿਆ ਨੂੰ ਜਗਾ ਮਿਲਦੀ ਹੈ ਬੜੇ ਪ੍ਰੋਫੈਸਰ ਨੇ ਇਹ ਗੱਲ ਨਹੀਂ ਹੈ ਤੂੰ ਪੜ ਜਾਂ ਨਾ ਪੜ ਇਹ ਤੇਰਾ ਵੱਖਰਾ ਵਿਸ਼ਾ ਹੈ ਪੜ ਲਵੇਂਗਾ ਚੰਗੀ ਨੌਕਰੀ ਹੈ 4 ਪੈਸੇ ਵੱਧ ਕਮਾ ਲਵੇਂਗਾ ਨਾ ਪੜੇਗਾ ਕੋ ਦਿਹਾੜੀ ਦਫਾ ਕਰ ਲਵੇਂਗਾ ਤੇਰੇ ਪੜਿਆ ਜਾਂ ਨਾ ਪੜਿਆ ਰੱਬ ਨਹੀਂ ਖੁਸ਼ ਹੁੰਦਾ ਉਹ ਤੇਰਾ ਇੱਕ ਜੀਵਨ ਨੂੰ ਬਤੀਤ ਕਰਨ ਦਾ ਜ਼ਰੀਆ ਹੈ ਇੱਥੇ ਪ੍ਰੇਮ ਦੀ ਖੇਡ ਚੱਲਦੀ ਹੈ ਜੇ ਪੜਿਆ ਐ ਤੇ ਪ੍ਰੇਮ ਚਾਹੀਦਾ ਐ ਜੇ ਨਹੀਂ ਪੜਿਆ ਤੇ ਫਿਰ ਵੀ ਪ੍ਰੇਮ ਚਾਹੀਦਾ ਐ ਤੇ ਦਰਵਾਜ਼ੇ ਪ੍ਰੇਮੀਆਂ ਲਈ ਖੁੱਲਦੇ ਨੇ ਇੱਥੇ ਦਰਵਾਜ਼ੇ ਉਹਨਾਂ ਲਈ ਖੁੱਲਦੇ ਨੇ ਜਿਨ੍ਹਾਂ ਬਾਰੇ ਕਬੀਰ ਕਹਿੰਦੇ ਨੇ ਕਬੀਰ ਕੇਸੋ ਕੇਸੋ ਕੂਕੀ ਹੈ ਨਾ ਸੁਝਿਆ ਅਸਾਰ ਰਾਤ ਦਿਵਸ ਕੇ ਕੂਕਨੇ ਕਬੂ ਕੇ ਸੁਨੇ ਪੁਕਾਰੇ ਤੇ ਵਾਜ ਦੇਣੀ ਪਵੇਗੀ ਸਿਮਰਨ ਕਰਨਾ ਪਵੇਗਾ ਜਦ ਰਾਤ ਰਵਿਦਾਸ ਜੀ ਵਰਗੇ ਕਬੀਰ ਜੀ ਵਰਗੇ ਮਹਾਪੁਰਸ਼ ਕੂਕਦੇ ਰਹੇ ਨੇ ਤੇ ਫਿਰ ਇਹ ਬੁਲੰਦੀਆਂ ਖੜੀਆਂ ਨੇ ਪਰ ਫਿਰ ਵੀ ਜਦੋਂ ਰਚਨਾ ਪੜ੍ਹੀਏ ਹੈਰਾਨ ਰਹੀ ਜੈਦਾ ਵੀ ਐਸੇ ਐਸੇ ਸ਼ਬਦ ਉਹਨਾਂ ਦੀ ਬਾਣੀ ਵਿੱਚ ਨੇ ਵਿਦਿਆ ਉਹਨਾਂ ਕੋਲ ਹੈ ਨਹੀਂ ਸਕੂਲ ਵਿੱਚ ਗਏ ਨਹੀਂ ਕਾਰਨ ਕੀ ਹੈ ਜਿਨ੍ਹਾਂ ਕੋਲ ਅਧਿਆਤਮਕ ਬ੍ਰਹਮ ਦੀ ਵਿਦਿਆ ਗਈ ਦੁਨਿਆਵੀ ਵਿਦਿਆ ਸਭ ਵਿੱਚ ਹੀ ਆ ਜਾਂਦੀਆਂ ਨੇ ਪਰ ਦੁਨਿਆਵੀ ਵਿਦਿਆ ਵਾਲਾ ਬ੍ਰਹਮ ਦੀ ਵਿਦਿਆ ਨਹੀਂ ਜਾਣਦਾ ਤੇ ਬ੍ਰਹਮ ਦੀ ਵਿਦਿਆ ਵਾਲਾ ਬ੍ਰਹਮ ਦੀ ਵਿਦਿਆ ਵਾਲਾ ਦੁਨਿਆਵੀ ਵਿਦਿਆ ਨੂੰ ਹੀ ਪਕੜ ਵਿੱਚ ਲਿਆਉਂਦਾ ਹੈ ਹੁਣ ਕਈ ਉਦਾਹਰਣਾਂ ਨੇ ਸੰਤ ਬਾਬਾ ਜਰਨੈਲ ਸਿੰਘ ਜੀ ਪੰਜ ਚਰਨ ਮਾਤਾ ਪੜੇ ਹੋਣਗੇ ਤੇ ਨਿਰੁੱਤਰ ਉਹਨਾਂ ਦੇ ਸਾਹਮਣੇ ਉਹ ਰਏ ਨੇ ਜਿਨ੍ਹਾਂ ਨੂੰ ਭਾਰਤ ਵਰਸ਼ ਵਿੱਚ ਸੋਨੇ ਦੇ ਤਗਮੇ ਮਿਲੇ ਨੇ ਵੀ 80-80 ਤੋਂ ਅੰਦਰ ਵਿਦਵਾਨ ਨੇ ਪਰ ਉਹ ਪੰਜ ਚਾਰ ਜਮਾਤਾਂ بڑے ਦੇ ਸਾਹਮਣੇ ਕੱਲ ਨਹੀਂ ਜੇ ਹੁੰਦੀ ਉਹਨਾਂ ਨੂੰ ਅੱਜ ਨਿਆਰਾ ਵੀਡੀਓ ਨੇ ਵੇਖ ਲਓ ਕੋਈ ਵਿਦਿਆ ਨਹੀਂ ਹੈ ਪਰ ਉਹ ਬ੍ਰਹਮ ਦੀ ਵਿਦਿਆ ਹੁਣ ਕਰਨ ਦੁਨਿਆਵੀ ਵਿਦਿਆ ਤੇ ਪਕੜ ਐਸੀ ਹੈ ਵੀ ਸ਼ਬਦ ਨਿਆਵੀ ਵਿਦਿਆ ਬ੍ਰਹਮ ਦੀ ਵਿਦਿਆ ਅੱਗੇ ਜ਼ੀਰੋ ਨੇ ਮੇਲ ਦੇ ਤੇ ਮਹਾਪੁਰਸ਼ਾ ਕੋਲ ਵਰਕ ਕਰਦਾ ਹੈ ਜਉ ਤੁਮ ਦੀਵਰਾ ਤਉ ਹਮ ਬਾਤੀ ਜਉ ਤੁਮ ਦੀਵਰਾ ਤਉ ਹਮ ਬਾਤੀ ਜਉ ਤੁਮ ਤੀਰਥ ਤਉ ਹਮ ਜਾਤੀ ਆਖਣ ਲਗੇ ਹੈ ਮੇਰੇ ਪਰਮੇਸ਼ਰ ਸਾਜੀ ਪ੍ਰੀਤ ਹਮ ਤੁਮ ਸਿਉ ਜੋਰੀ ਸਾਜੀ ਪ੍ਰੀਤ ਹਮ ਤੁਮ ਸਿਉ ਜੋਰੀ ਤੁਮ ਸਿਉ ਜੋਰ ਅਵਰ ਸੰਗ ਤੋਰੀ ਜਦਨ ਦੇ ਤੇਰੇ ਨਾਲ ਜੁੜ ਗਏ ਆ ਜੇ ਨਹੀਂ ਮੰਦਰਾ ਚ ਜਾਣਦਾ ਤੁਹਾਡੇ ਮੰਦਰ ਚੋਂ ਮੇਰਾ ਕੋ ਕੰਮ ਵੀ ਨਹੀਂ ਤੇ ਤੇਰੇ ਨਾਲ ਸਿੱਧੀ ਤਾਰ ਜੁੜ ਗਈ ਹੈ ਹੁੰਦੇ ਖੇੜ ਤੇਰੇ ਨਾਲ ਸਿੱਧੀ ਜੁੜ ਗਈ ਹੈ ਸੱਚੀ ਪ੍ਰੀਤ ਤੇਰੇ ਨਾਲ ਜੁੜ ਗਈ ਹੈ ਦੀਵੀ ਝਾਲੀ ਸੁਣੀ ਗਈ ਜੈ ਜੈ ਜੈਓ ਤਾ ਤੇਰੀ ਸੇਵਾ ਹੁਣ ਤੇ ਜਿੱਥੇ ਵੀ ਹੋਵੇ ਤੇਰੀ ਸੇਵਾ ਵਿੱਚ ਹਾਜ਼ਰ ਹਾਂ ਤੂੰ ਮਸੂਰ ਠਾਕੁਰ ਔਰ ਨਾ ਦੇਵਾ ਏ ਪ੍ਰਮਾਤਮਾ ਸਾਡੇ ਲਈ ਠਾਕੁਰ ਵੀ ਤੂੰ ਹੀ ਐ ਦੇਵਤਾ ਵੀ ਤੂੰ ਹੀ ਐ ਤੇਰੇ ਤੋਂ ਅਲੱਗ ਕੋਈ ਮੂਰਤੀ ਕੋਈ ਦੇਵਤਾ ਸਾਡਾ ਨਹੀਂ ਐ ਸਭਨਾ ਦਾ ਮਾਲਕ ਤੂੰ ਐ ਤੇ ਸਿੱਧੇ ਤੇਰੇ ਨਾਲ ਜੁੜ ਗਏ ਆ ਇਸ ਸ਼ਬਦ ਤੋਂ ਸਮਝ ਲਿਓ ਚੱਲੇ ਭਾਵੇਂ ਮੂਰਤਾਂ ਤੋਂ ਹੀ ਹੁਣ ਮੰਦਰਾਂ ਤੋਂ ਹੀ ਹੁਣ ਜਦੋਂ ਨਿਰਗੁਣ ਦੀ ਪ੍ਰਾਪਤੀ ਹੋ ਗਈ ਫਿਰ ਮੰਦਰ ਤੇ ਮੂਰਤਾਂ ਛੁੱਟ ਗਈਆਂ ਅਸੀਂ ਅੱਜ ਵੀ ਪੱਥਰਾਂ 'ਚ ਹੀ ਜੁੜੇ ਬੈਠੇ ਆ ਹਕੀਕਤ ਹੈ ਇਹਨੇ हे परमात्मा सुन इस गल नु तू साडी इस गल नु सुन साडी इस गल नु समझ सब पौड़ियां ਨਾ ਗਏ ਆ ਤੇਰੇ ਤਾਂ ਹੀ ਪਹੁੰਚ ਗਏ ਆ ਹੁਣ ਜਦੋਂ ਮੰਜ਼ਲ ਤੇ ਚਲੇ ਗਏ ਤੇ ਕੋਠੇ ਤੇ ਚੜ ਕੇ ਤੇ ਪੌੜੀ ਦਾ ਕੀ ਕੰਮ ਹੈ ਹੁਣ ਥਾ ਦੇ ਉਤਰਨਾ ਹੀ ਨਹੀਂ ਆਦੀ ਗੋਦ ਵਿੱਚ ਰਹਿਣਾ ਹੈ ਅਸੀਂ ਅੱਜ ਵੀ ਪੌੜੀਆਂ ਨੂੰ ਹੀ ਚੁੱਕੀ ਫਿਰਦੇ ਆ ਮੰਜ਼ਲ ਤੱਕ ਤੇ ਪਹੁੰਚਿਆ ਗਿਆ ਨਹੀਂ ਹੈ ਸਾਡੇ ਤੋਂ ਕਿਉਂਕਿ ਪੌੜੀ ਨਹੀਂ ਹੋਏ ਨਾ ਹੈ ਪੌੜੀ ਨੂੰ ਹੀ ਜੱਫਾ ਮਾਰ ਕੇ ਬੈਠੇ ਆ ਬੱਸ ਦੀਆਂ ਸੀਟਾਂ ਨੂੰ ਹੀ ਚੁੰਮੜੇ ਆ ਮੰਜ਼ਲ ਤੇ ਉਤਰ ਨੂੰ ਜੀ ਨਹੀਂ ਕਰਦਾ ਪਹੁੰਚਣ ਨੂੰ ਜੀ ਨਹੀਂ ਕਰਦਾ ਅਰ ਜਿਹੜੀ ਮਹਾਪੁਰਸ਼ ਗਉਂਦੇ ਗਏ ਹੁਣ ਜੇ ਕੋਈ ਪੁੱਛੇ ਰਵਿਦਾਸ ਜੀ ਉਹਦੇ ਗੁਣ ਕਿਉਂ ਗਉਂਦੇ ਆ ਕਹਿੰਦੇ ਤੁਮਰੇ ਭਜਨ ਕਟ ਹੈ ਚਮ ਫਾਸਾ ਵੇਖ ਕਹਿੰਦੇ ਮੰਗਾ ਤੇ ਮੇਰੀਆਂ ਸਭ ਪੂਰੀਆਂ ਨੇ ਐਉਂ ਕਹਿ ਲੋ ਮੰਗਾ ਭੁੱਕੀ ਗਈਆਂ ਜਿਹੜੇ ਘਰ ਵਿੱਚ ਰਾਜਾ ਆ ਗਿਆ ਉਹਨੂੰ ਹੀਰੇ ਜਵਾਹਰਾਤਾਂ ਦੀ ਥੋੜ੍ਹ ਨਹੀਂ ਲੈਂਦੀ ਅਹੀਂ ਹੀਰੇ ਮੰਗਦੇ ਰਹਿ ਜਾਂਦੇ ਆ ਰਾਜਾ ਆਇਆ ਨਹੀਂ ਐ ਹੀ ਰੇਖ ਨਾ ਇੱਕ ਦਿਨ ਮੁੱਕ ਜਾਂਦੇ ਨੇ ਫੜ ਮੰਗਦੇ ਜੇ ਰੋਕੀ ਲੱਗ ਜਾਵੇ ਵਿੜੇ ਵਿੱਚ ਤੇ ਫਿਰ ਫੜ ਮੰਗਣ ਦੀ ਲੋੜ ਨਾ ਰਹੀ ਕਹਿੰਦੇ ਮੰਗਾ ਤੇ ਮੁੱਕ ਗਈਆਂ ਆਸਾਂ ਮੁੱਕ ਗਈ ਐ ਮੰਗਣਾ ਮੁੱਕ ਗਿਆ ਐ ਬਸ ਹੁਣ ਇੱਕੋ ਮੰਗ ਰਹਿ ਗਈ ਐ ਉਹ ਇਹ ਐ ਵੀ ਜਮਾਂ ਦੀ ਫਾਹੀ ਨੂੰ ਕੱਟ ਕੇ ਸਦੀਵੀ ਆਪਣੇ ਚਰਨਾਂ ਵਿੱਚ ਜਗ੍ਹਾ ਦੇ ਦੇ ਮੁਕਤੀ ਬਖਸ਼ ਦੇ ਜੀਵਨ ਸਫਲਾ ਕਰ ਦੇ ਤੁਮਰੇ ਭਜਨ ਕਟ ਹੈ ਜਮ ਫਾਸਾ ਕਿਉਂਕਿ ਤੇਰਾ ਜਿਹੜਾ ਭਜਨ ਐ 84 ਤੋਂ ਦੁੱਖਾਂ ਤੋਂ ਨਿਜ਼ਾਕਤ ਦਿੰਦਾ ਐ ਮੁਕਤੀ ਦਿੰਦਾ ਹੈ ਭਗਤ ਹੀਤ ਕਾਵੇ ਨਮਿਤ ਸਾ ਤੇਰੇ ਗੁਣ ਭਾ ਗਉਂਦਾ ਹਾਂ ਮੌਤ ਅਟਲ ਹੈ ਮੌਤ ਦਾ ਭੈੜਾ ਹੈ ਵਿਰਤੀ ਕਰਦੇ ਚਰਨਾ ਵਿੱਚ ਜਗਾ ਬਰਸ਼ਦੇ ਇਹ ਬਚਨ ਹਨ ਰੇਸ਼ਾ ਉਹਦੀ ਯਾਦ ਵਿੱਚ ਗਾ ਰਹੇ ਸ਼ਾ ਮੈਂ ਤੇ ਯਾਦ ਕਰਕੇ ਸੁਣਾ ਰਿਹਾ ਹਾਂ ਉਹਦੇ ਅੰਦਰੋਂ ਪੈਦਾ ਹੋਇਆ ਸੀ ਇਹ ਅੰਦਰੋਂ ਪੈਦਾ ਹੋਣਾ ਹੋਰ ਗੱਲ ਹੈ ਰੱਟ ਕੇ ਸੁਣਾਉਣਾ ਹੋਰ ਗੱਲ ਹੈ ਇਹ ਜੋ ਮੈਂ ਸੁਣਾ ਰਿਹਾ ਐ ਥਿਉਰੀ ਐ ਜੋ ਭਗਤ ਰਵਦਾਸ ਜੀ ਸੁਣਾ ਗਏ ਉਹ ਪ੍ਰੈਕਟੀਕਲ ਹੈ ਜੀਵਨ ਵਿੱਚ ਢਾਲੀਆਂ ਕਰਦਾ ਹੈ ਇਹ ਭਗਤ ਤੇ ਗਿਆਨੀ ਵਿੱਚ ਇਹੀ ਫਰਕ ਹੈ ਗਿਆਨੀ ਕੀ ਹੈ ਕਥਾ ਕਰ ਕੀ ਹੈ ਬੁਲਾਰਾ ਕੀ ਹੈ ਥਿਉਰੀ ਬੜੀ ਜਾਣਦਾ ਹੈ ਪਰ ਜੀਵਨ ਵਿੱਚ ਪ੍ਰੈਕਟੀਕਲ ਨਹੀਂ ਹੈ ਭਗਤ ਕੀ ਹੈ ਉਹਨੇ ਜੀਵਨ ਵਿੱਚ ਪ੍ਰੈਕਟੀਕਲ ਕੀਤੇ ਹੋਏ ਨੇ ਚੌਂਕੜੇ ਲਾਏ ਹੋਏ ਨੇ ਮੁਸ਼ਕਤਾਂ ਕਾਲੀਆਂ ਹੋਈਆਂ ਨੇ ਪ੍ਰਭੂ ਵਿੱਚ ਅਪੇਧ ਹੋ ਚੁੱਕਿਆ ਆਏ ਉਹ ਫੇਰ ਭਗਤ ਤੇ ਗਿਆਨੀ ਵਿੱਚ ਅੰਤਰ ਹੁੰਦਾ ਹੈ ਔਰ ਕੋਈ ਵਰਲਾ ਹੁੰਦਾ ਜਿਹੜਾ ਭਗਤ ਤੇ ਗਿਆਨੀ ਦੋਵਾਂ ਵਰਗ ਦਾ ਨੂੰ ਮਾਨ ਸ਼ਖਿਤ ਨਹੀਂ ਤੇ ਨਹੀਂ ਇਹ ਕੰਮ ਔਖਾ ਬੜਾ ਏ ਕਾਟੀ ਔਖੀ ਏ ਜਦੋਂ ਐਸੇ ਬਚਨ ਪਿੱਜੇ ਹੋਏ ਬਚਨ ਸੁਣੇ ਨਾ ਕਬੀਰ ਸਤਿਗੁਰੂ ਸੂਰਮੇ ਵਾਹਿਆ ਬਾਣ ਜੋ ਇਕ ਲਾਗਤ ਹੀ ਭੁਏ ਘਿਰ ਪਰਿਆ ਪਰ ਆ ਕਰੇ ਜੇ ਛੇਕ ਕਹਿੰਦੇ ਜਦੋਂ ਚਾਲੀ ਨੇ ਬਚਨ ਸੁਣੇ ਸਮਝ ਗਈ ਵੀ ਹੁਣ ਟਿਕਾਣੇ ਆ ਗਈ ਹੈ ਹੁਣ ਪੂਰਾ ਲੱਭ ਪਿਆ ਇਹਨੂੰ ਮੁਰਸ਼ਿਦ ਬਣਾ ਲਵਾ ਇਹਦੇ ਚਰਨੀ ਲੱਗ ਜਾਵਾਂ ਜਿੱਥੇ ਪਹੁੰਚਿਆ ਹੈ ਸ਼ਾਇਦ ਮੈਨੂੰ ਵੀ ਪਹੁੰਚਾ ਦੇਵੇ ਸ਼ਾਇਦ ਉਸ ਆਗਮੀ ਆਗਮੀ ਮੰਡਲਾਂ ਦੇ ਵਿੱਚ ਆਨੰਦ ਦੇ ਮੰਡਲਾਂ ਵਿੱਚ ਮੈਨੂੰ ਵੀ ਲੈ ਜਾਂਦੇ ਚਰਨੀ ਡਿੱਗ ਪਈ ਜਦੋਂ ਚਰਨੀ ਡਿੱਗ ਪਈ ਨਵੀਂ ਵੀ ਉਹ ਸਾਰੇ ਕਾਸ਼ੀ ਵਿੱਚ ਰੌਲਾ ਪੈ ਗਿਆ ਵੀ ਰਵਿਦਾਸ ਜੀ ਨੂੰ ਮਹਾਪੁਰਸ਼ਾਂ ਨੂੰ ਉੱਚੀ ਕੁਲ ਦੀ ਰਾਣੀ ਨੇ ਮਾਫੀ ਦਿਓ ਜੋ ਲਫ਼ਜ਼ ਵਰਤੇ ਗਏ ਵੀ ਇੱਕ ਚਮਿਆਰ ਨੂੰ ਉੱਚੀ ਗੁੱਲ ਦੀ ਰਾਣੀ ਨੇ क्षत्रिया ਗੁੱਲ ਦੀ ਰਾਣੀ ਨੇ ਗੁਰੂ ਬਣਾ ਲਿਆ